ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਅੱਜ ਜਿਹੜੀ ਤੁਸੀਂ ਸਾਡੇ ਫਾਰਮ ਦੀ ਗਾਂ ਦੇਖ ਰਹੇ ਹੋ, ਇਹ ਪੰਜਵਾਂ ਸੂਆ ਸੂਣ ਨੂੰ ਬਿਲਕੁਲ ਤਿਆਰ ਹੈ ਤੇ ਬਹੁਤ ਚੰਗੀ ਸਾਡੇ ਫਾਰਮ ਦੀ ਇਹ ਗਾਂ ਹੈ ਤੇ ਕਾਫੀ ਚੰਗੇ ਇਹਦੇ ਸਾਡੇ ਫਾਰਮ ਤੇ ਬੱਚੇ ਵੀ ਆਏ ਨੇ। ਸਰੀਰ ਦੇਖੋ ਇਹਦਾ, ਬਿਲਕੁਲ ਮਸਕੂਲਰ ਬੋਡੀ ਆ, ਪੂਰੀ ਫਿੱਟ ਤੇ ਗਰਮੀ ਸਰਦੀ ਨੂੰ ਸਹਾਰਦੀ ਹੈ। ਅੱਜ ਤੱਕ ਕਦੀ ਇਹਨੇ 1 ਰੁਪਏ ਦਾ ਵੀ ਸੂਣ ਤੋਂ ਬਾਅਦ ਐਕਸਟਰਾ ਖਰਚਾ ਨਹੀਂ ਕਰਾਇਆ, ਨਾ ਕਦੀ ਇਹਨੂੰ ਬੁਖਾਰ ਚੜ੍ਹਿਆ, ਨਾ ਕਦੀ ਇਹਨੂੰ ਕੋਈ ਮਸਟਾਈਟਸ ਹੋਈ ਪੰਜਾਂ ਸੂਆਂ ਦੇ ਵਿੱਚ। ਤੇ ਹੁਣ ਪੂਰੇ ਦੰਦ ਹੋ ਚੁੱਕੀ ਹੈ ਤੇ ਬੋਡੀ ਸਕੋਰ ਤੁਸੀਂ ਦੇਖ ਲਓ, ਬਹੁਤ ਚੰਗਾ। 7.5, 8000 ਲੀਟਰ ਜਿਹੜਾ ਦੁੱਧ ਬੜੇ ਆਰਾਮ ਨਾਲ ਦੇ ਦਿੰਦੀ ਹੈ। 28-30 ਲੀਟਰ ਦਾ ਦੁੱਧ ਦੀ ਜਿਹੜੀ ਹੈ ਪ੍ਰੋਡਕਸ਼ਨ ਦਿੰਦੀ ਰਹੀ ਹੈ। ਤੇ ਇਸ ਵਾਰ ਤਿਆਰੀ ਪੂਰੀ ਫੁੱਲ ਹੈ। ਇਸ ਵਾਰ ਲੱਗਦਾ ਹੈ ਕਿ ਕੋਈ 2-4 ਲੀਟਰ ਦਾ ਜਿਹੜਾ ਜੰਪ ਮਾਰ ਸਕਦੀ ਹੈ, ਕਿਉਂਕਿ ਇਹ ਜਿਹੜੀਆਂ red and white Ayrshire breed ਦੀਆਂ ਗਾਵਾਂ ਨੇ, ਜਦੋਂ ਪੂਰਾ ਇਦਾਂ ਦਾ ਸਰੀਰ ਕਰ ਜਾਂਦੀਆਂ ਨੇ ਤੀਜੇ, ਚੌਥੇ, ਪੰਜਵੇਂ ਸੂਏ ਦੇ ਵਿੱਚ, ਤਾਂ ਫਿਰ ਇਹਨਾਂ ਦੇ ਦੁੱਧ ਦੇਣ ਦੀ ਕਪੈਸਿਟੀ ਜਿਹੜੀ ਬਹੁਤ ਵੱਧ ਜਾਂਦੀ ਹੈ। ਪਹਿਲੇ ਦੂਜੇ ਸੂਏ ਦੇ ਵਿੱਚ ਇਹ 30 ਤੋਂ 35 ਲੀਟਰ ਦੁੱਧ ਦੇਣ ਦੀ ਸ਼ਮਤਾ ਰੱਖਦੀਆਂ ਨੇ ਨੋਰਮਲ ਡਾਈਟ ਤੇ। ਜਦੋਂ ਇਹਨਾਂ ਦਾ ਸਰੀਰ ਤੀਜੇ ਸੂਏ ਤੋਂ ਬਾਹਰ ਜਾਂਦਾ, ਪੂਰਾ ਮਸਕੂਲਰ ਤੇ ਸਟਰਕਚਰ ਪੂਰਾ ਵੱਡਾ ਹੋ ਜਾਂਦਾ, ਪੂਰਾ ਜਵਾਨ ਸਰੀਰ ਆ ਜਾਂਦਾ ਸ਼ੇਪ ਦੇ ਵਿੱਚ ਜਵਾਨੀ ਤੇ, ਤਾਂ ਉਦੋਂ ਇਹ ਬਹੁਤ ਦੁੱਧ ਦੇਣ ਦੀ ਕਪੈਸਿਟੀ ਰੱਖਦੀਆਂ ਨੇ। ਹੁਣ ਤੁਸੀਂ ਇਹ ਦੇਖੋ, ਪਿੱਠ ਪੁੜੇ ਦੀ ਗਾਂ ਦੇਖੋ, ਅੱਡਰ ਦੀ ਤਿਆਰੀ ਪੂਰੀ ਫੁੱਲ ਹੈ ਤੇ ਗਾਂ ਰੈਡੀ ਫੋਰ ਡਿਲੀਵਰੀ ਹੈ ਜੀ ਸੂਣ ਨੂੰ। ਦੇਖੋ, ਬਹੁਤ ਚੰਗਾ ਦੁੱਧ ਦਿੰਦੀ ਹੈ ਤੇ ਬਹੁਤ ਚੰਗਾ ਜਿਹੜਾ ਹੈ ਇਹਦਾ ਰਿਕਾਰਡ ਫਾਰਮ ਦੇ ਉੱਪਰ ਬਣਿਆ ਹੋਇਆ ਹੈ। ਸਾਡੀ ਫਾਰਮ ਦੀ ਇਹ ਪ੍ਰੋਫਿਟੇਬਲ ਗਾਂ ਹੈ ਤੇ ਸਭ ਤੋਂ ਵੱਧ ਸੂਆਂ ਦੇ ਵਿੱਚ ਸਾਡੇ ਕੋਲ ਇਹੀ ਹੈ। ਬਾਕੀ ਪਹਿਲੀਆਂ ਗਾਵਾਂ ਅਸੀਂ ਜਿਹੜੀਆਂ ਸੀ ਉਹ ਸੇਲ ਕਰ ਚੁੱਕੀਆਂ ਨੇ ਤੇ ਇਸ ਵਾਰ ਸੂਆ ਥੋੜਾ ਗਰਮੀ 'ਚ ਪਹਿਲਾਂ ਕੀਤਾ ਹੋਇਆ ਹੈ, ਪੈਣ ਲੱਗ ਗਿਆ। ਅੱਗੇ ਗਾਵਾਂ ਅਕਤੂਬਰ ਨਵੰਬਰ 'ਚ ਸੂੰਦੀਆਂ ਸੀ, ਇਸ ਵਾਰ ਸਾਰੀਆਂ ਅਗਸਤ 'ਚ ਹੀ ਸੂਣ ਲੱਗ ਗਈਆਂ ਤੇ ਫਿਰ ਵੀ ਬਹੁਤ ਵਧੀਆ ਜਿਹੜਾ ਕਰਮਾਂ ਵਾਲੀਆਂ ਪ੍ਰੋਡਕਸ਼ਨ ਦੇਣਗੀਆਂ।